ਮੈਂ ਇੰਦਰਜੀਤ ਸਿੱਧੂ, ਪਿੰਡ ਜੰਡਿਆਲਾ, ਭਾਰਤੀ ਅੰਬੇਡਕਰ ਮਿਸ਼ਨ ਦੇ ਪੰਜਾਬ ਦਾ ਵਾਈਸ ਪ੍ਰਧਾਨ ਹਾਂ ਜੀ। ਜੋ ਅੱਜ ਸਾਡਾ ਮਿਸ਼ਨ ਚੱਲ ਰਿਹਾ ਆ, ਉਹਦੇ ਵਿੱਚ ਸਾਨੂੰ ਬਹੁਤ ਵੱਡਾ ਇੱਕ ਧੱਕਾ ਲੱਗਾ, ਜਿਹੜਾ ਕਿ ਇਹ ਬੁੱਤ ਨਾਲ ਛੇੜਛਾੜ ਕਰਨ ਦਾ ਪਤਾ ਲੱਗਾ ਸੀ ਸਾਨੂੰ। ਉਹਦੇ ਬਾਰੇ ਅਸੀਂ ਵਾ- ਡਟ ਕੇ ਵਿਰੋਧ ਕਰ ਰਹੇ ਹਾਂ ਕਈਆਂ ਦਿਨਾਂ ਤੋਂ ਹੀ, ਔਰ ਅੱਜ ਵੀ ਅਸੀਂ ਸਾਰੀ ਸਾਡੀ ਟੀਮ ਭਾਰਤੀ ਅੰਬੇਡਕਰ ਮਿਸ਼ਨ ਤੇ ਹੋਰ ਵੀ ਸਾਡੇ ਨਾਲ ਸੰਸਥਾਵਾਂ ਜਿਹੜੀਆਂ ਇੱਥੇ ਇਕੱਠੀਆਂ ਹੋ ਕੇ ਅਸੀਂ ਅੱਜ ਲਿਖਤੀ ਰੂਪ ਵਿੱਚ ਪੇਪਰ ਦੇਣਾ ਚਾਹੁੰਦੇ ਹਾਂ, ਮੋਮੈਂਟੋ ਮੰਗ ਪੱਤਰ ਦੇ ਕੇ।
ਅੱਗੇ ਗੱਲ ਕਰੀਏ, ਕੌਣ ਕੌਣ ਆਏ ਨੇ ਤੁਹਾਡੇ ਨਾਲ?
ਇਹ ਸਾਡੇ ਨਾਲ ਬਲਦੀਸ਼ ਕੌਰ ਜੀ ਵੀ ਆ ਜੀ, ਇਹ ਵੀ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਆ ਭਾਰਤੀ ਅੰਬੇਡਕਰ ਮਿਸ਼ਨ ਦੇ, ਤੇ ਸਾਡੇ ਖਟਕੜ ਸਾਹਿਬ ਵੀ ਆ, ਇਹ ਵੀ ਸਾਡੇ ਵਾਈਸ ਪ੍ਰਧਾਨ ਨੇ, ਤੇ ਇੱਧਰ ਸਾਡੇ ਮੈਡਮ ਹੋਣੀ ਵੀ ਸਾਡੇ ਮਹਿਲਾ ਵਿੰਗ ਦੇ ਆ ਪ੍ਰਧਾਨ ਨੇ, ਤੇ ਇੱਧਰ ਸਾਡੇ ਬਰਿੰਦਰ ਜੀ ਵੀ ਜ਼ਿਲ੍ਹੇ ਦੇ ਪ੍ਰਧਾਨ ਨੇ, ਇਹ ਵੀ ਸਾਡੇ ਪ੍ਰਧਾਨ ਸਾਹਿਬ ਨੇ, ਸੁਰਿੰਦਰ ਖਟਕੜ ਜੀ।
ਰੁਪਿੰਦਰ ਕੌਰ।
ਤੇ ਅੱਜ ਸਾਰੇ ਜਣੇ ਅਸੀਂ ਇੱਥੇ ਇਸ- ਇਸ ਕਰਕੇ ਪਹੁੰਚੇ ਆ ਕਿ ਜੋ ਵੀ ਹੋ ਸਕਦਾ ਆ, ਵੱਧ ਤੋਂ ਵੱਧ ਇਹ ਬੰਦਿਆਂ ਨੂੰ ਸਜ਼ਾਵਾਂ ਮਿਲਣੀਆਂ ਚਾਹੀਦੀਆਂ ਆ ਕਿ ਅੱਗੇ ਤੋਂ ਕੋਈ ਵੀ ਇੱਦਾਂ ਦੀ ਹਰਕਤ ਨਾ ਹੋ ਸਕੇ।
ਕੀ ਸਮਝਦੇ ਹੋ, ਜਿਹੜੀ ਅਹ, ਘਟਨਾ ਅੰਮ੍ਰਿਤਸਰ ਦੇ ਵਿੱਚ ਵਾਪਰੀ ਹੈ, ਬਹੁਤ ਹੀ ਮਾੜਾ ਕਾਰਨਾਮਾ ਉਸ ਬੰਦੇ ਨੇ ਕੀਤਾ ਹੈ, ਤੇ ਕੀ ਕਾਰਨ ਇਹਦਾ ਹੋ ਸਕਦਾ ਜਾਂ ਇਹਦੇ ਪਿੱਛੇ ਕੀ ਸਮਝਦੇ ਹੋ ਤੁਸੀਂ, ਕੀ ਸ਼ਕਤੀਆਂ ਨੇ?
ਸ਼ਕਤੀਆਂ ਤਾਂ ਦੇਖੋ ਜੀ, ਕੋਈ ਵੀ ਬੰਦਾ ਕਰਦਾ ਆ ਤੇ ਕਿਸੇ ਦੀ ਪਿੱਛੇ ਸ਼ਹਿ ਹੁੰਦੀ ਆ ਤਾਂ ਕੋਈ ਕੰਮ ਤਾਂਹੀਓ ਕੀਤੇ ਜਾਂਦੇ ਆ। ਇਹ ਤਾਂ ਕੋਈ ਸਾਜ਼ਿਸ਼ ਹੀ ਐ ਇਸ ਚੀਜ਼ ਦੀ, ਨਹੀਂ ਤਾਂ ਕੌਣ ਕਰਦਾ ਆ? ਕਿਸੇ ਨੂੰ ਕੋਈ ਇੱਦਾਂ ਛੇੜਨ ਦੀ ਕੋਈ ਕੋਸ਼ਿਸ਼ ਨਹੀਂ ਕਰਦਾ। ਇਹਦੇ ਪਿੱਛੇ ਕੋਈ ਸਾਜ਼ਿਸ਼ਾਂ ਹੀ ਹੁੰਦੀਆਂ ਆ ਕੋਈ, ਜਿਨ੍ਹਾਂ ਦੇ ਨਾਲ ਇਹ ਕੀਤਾ ਜਾਂਦਾ ਆ। ਇਸ ਕਰਕੇ ਦੇਸ਼ ਦਾ ਕੋਈ ਨੁਕਸਾਨ ਨਾ ਹੋਵੇ, ਸਾਡੇ ਪਰਿਵਾਰਾਂ ਦਾ ਕੋਈ ਨੁਕਸਾਨ ਨਾ ਹੋਵੇ, ਸਾਡੇ ਐਸਸੀ ਬੈਂਕ ਨੂੰ ਕੋਈ ਪ੍ਰੋਬਲਮ ਨਾ ਆਵੇ। ਅਸੀਂ ਇਹੀ ਮੰਗ ਇਸੇ ਕਰਕੇ ਕਰਦੇ ਹਾਂ ਕਿ ਇਹਨੂੰ ਪਹਿਲਾਂ ਹੀ ਰੋਕਿਆ ਜਾਵੇ ਕਿ ਅੱਗੇ ਤੋਂ ਕੋਈ ਵੀ ਇੱਦਾਂ ਦੀਆਂ ਪ੍ਰੋਬਲਮਾਂ ਨਾ ਆਉਣ, ਜਿਹਦੇ ਨਾਲ ਦੇਸ਼ ਦੇ ਵਿੱਚ ਸਾਡੇ ਕੋਈ ਪ੍ਰੋਬਲਮ ਆਵੇ, ਦੁਨੀਆ ਦੀ ਕੋਈ ਟਕਰਾਅ ਹੋਵੇ, ਕਿਉਂਕਿ ਇਸ ਕਰਕੇ ਅਸੀਂ ਇਹੀ ਮੰਗ ਪੱਤਰ ਦੇਣਾ ਚਾਹੁੰਦੇ ਹਾਂ।
ਜਿਸ ਤਰ੍ਹਾਂ ਪ੍ਰਧਾਨ ਜੀ, ਪਿਛਲੇ ਦਿਨਾਂ ਦੇ ਵਿੱਚ ਅਹ, ਦੇਸ਼ ਦੇ ਗ੍ਰਹਿ ਮੰਤਰੀ ਨੇ ਵੀ ਇੱਕ ਮੰਦਭਾਗਾ ਬਿਆਨ ਦਿੱਤਾ ਸੀਗਾ ਬਾਬਾ ਸਾਹਿਬ ਜੀ ਦੇ ਬਾਰੇ।
ਜੀ।
ਕੀ ਇਸ ਚੀਜ਼ ਨੂੰ ਉਹਨਾਂ ਜੋੜ ਕੇ ਦੇਖਦੇ ਹੋ ਜਾਂ?
ਦੇਖੋ, ਜਦੋਂ ਵੱਡੇ ਲੀਡਰ ਸਿਆਣੇ ਆਪਾਂ ਨਾ ਕਿਸੇ ਨੂੰ ਵੀ ਬਣਾਉਂਦੇ ਆ, ਉਹ ਇਸੇ ਕਰਕੇ ਕਿਸੇ ਨੂੰ ਅਹੁਦੇਦਾਰ ਚੁਣਿਆ ਜਾਂਦਾ ਜਾਂ ਕੋਈ ਮੰਤਰੀ ਚੁਣਿਆ ਜਾਂਦਾ ਜਾਂ ਕੋਈ ਪ੍ਰਧਾਨ ਮੰਤਰੀ ਚੁਣਿਆ ਜਾਂਦਾ, ਉਹ ਕੋਈ ਸੇਧ ਦੇਣ ਲਈ ਚੁਣਿਆ ਜਾਂਦਾ। ਜਦੋਂ ਉਹੀ ਇਦਾਂ ਦੇ ਮੰਦਭਾਗੇ ਬਿਆਨ ਦੇਣੇ ਲੱਗ ਜਾਣ ਤੇ ਸ਼ੱਕ ਦੀ ਨਜ਼ਰ ਤਾਂ ਬਿਲਕੁਲ ਉੱਤੇ ਜਾਂਦੀ ਹੈ ਜੀ।
ਮੰਗ ਪੱਤਰ ਦੇਣ ਆਏ ਹੋ, ਕੀ ਮੰਗ ਕੀ ਕਰ ਰਹੇ ਹੋ?
ਮੰਗ ਤਾਂ ਇਹੋ ਕਰ ਰਹੇ ਹਾਂ ਕਿ ਜਿਸ ਬੰਦੇ ਨੇ ਇਦਾਂ ਦਾ ਬਹੁਤ ਕੰਮ ਕੀਤਾ, ਉਸ ਨੂੰ ਵੱਧ ਤੋਂ ਵੱਧ ਸਜ਼ਾਵਾਂ, ਮੌਤ ਦੀ ਸਜ਼ਾ ਮਿਲਣੀ ਚਾਹੀਦੀ ਆ, ਤੇ ਜਿੰਨਾ ਵੀ ਹੋ ਸਕਦਾ ਪਬਲਿਕ ਨੂੰ ਪਤਾ ਲੱਗਣਾ ਚਾਹੀਦਾ ਕਿ ਦੁਨੀਆ ਦੇ ਵਿੱਚ ਜੇ ਕੋਈ ਮਾੜੀ ਹਰਕਤ ਇਦਾਂ ਦੀ ਕਰਦਾ ਤੇ ਉਹਨੂੰ ਕਿਹੜੀਆਂ ਸਜ਼ਾਵਾਂ ਮਿਲਦੀਆਂ, ਉਹਦਾ ਕੀ ਹਰਕਤ ਹੁੰਦੀ ਹੈ। ਇਸ ਕਰਕੇ ਅਸੀਂ ਤਾਂ ਕਹਿੰਦੇ ਹਾਂ ਕਿ ਅੱਗੇ ਤੋਂ ਕੋਈ ਵੀ ਇੱਦਾਂ ਦਾ ਨਾ ਹੋਊਗਾ। ਜੇ ਹੁਣ ਅਸੀਂ ਸਟੈਂਡ ਕਰਾਂਗੇ ਤੇ ਅੱਗੇ ਤੋਂ ਇਦਾਂ ਦੀ ਕੋਈ ਪ੍ਰੋਬਲਮ ਨਹੀਂ ਆਏਗੀ।